ਮਾਸਕ ਦਾ ਉਤਾਰ ਦੋ ਇਹਦਾ ਨਹੀਂ ਮਾਸਕ ਦਾ ਉਤਾਰ ਧੰ ਪਤਾ ਦਾ ਲੱਗੇ ਤੈਨੂੰ ਦੱਸਾਇਓ ਹੈ ਯਾਰ ਕੁੱਤੇ ਨੂੰ ਨਹੀਂ ਸਾਡੇ ਘਰਾਂ ਚ ਰਾਤ ਸੁਹਾ ਜੀ ਚੀਚੀ ਜੀ ਬੀਚੀ ਜੀ ਇਹੋ ਤਾਂ ਵੀ ਪਤਾ ਨਹੀਂ ਕਿ ਇਹਦਾ ਮਾਸਕ ਦਾ ਤਾਰਬੋ ਪਤਾ ਤਾਂ ਲੱਗੇ ਕਿਵੇਂ ਦਾ ਹੈ सारा था। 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 बच्चे खा गया तू कु बंदे सारा गटकना तैयार ਕਹਾ ਵਕਤ ਪਾਇਆ ਕਿਹ ਰੋਹੀ ਬਸ ਜੀ ਕਿੰਨਾ ਦੇ ਸਾਲਿਆ ਬਚਦਾ ਤੂੰ ਭੜਿਆ ਜਵਾਖ ਆ ਗਿਆ ਤੁਹਾਨੂੰ ਇੱਕ ਛੋਟੀ ਜੀ ਤਸੱਲੀ ਤਾਂ ਅੱਜ ਮਿਲੀ ਐ ਵੀ ਚਲੋ ਜਿਹੜਾ ਗੁਨੇਗਾਰ ਹੈ ਜਿਹੜਾ ਐਕਚੁਅਲ ਉਹ ਅੱਜ ਸਲਾਖਾਂ ਦੇ ਪਿੱਛੇ ਆਇਆ ਹੈ ਪਰ ਹਜੇ ਇਹ ਲੜਾਈ ਜਿਹੜੀ ਹੈ ਇਹ ਤਾਂ ਅਜੇ ਅੱਜ ਸ਼ੁਰੂ ਹੋਈ ਹੈ ਤਾਂ ਸਾਡਾ ਸਾਰਿਆਂ ਦਾ ਮੰਤਵ ਇਹੀ ਰਹੇਗਾ ਕਿ ਇਹਨੂੰ ਅੱਗੇ ਪੈਰ ਵੀ ਕਰਕੇ ਵੱਧ ਤੋਂ ਵੱਧ ਜਿੰਨੀ ਮੈਕਸਿਮਮ ਹੋ ਸਕਦੀ ਹੈ ਉਨੀ ਸਜ਼ਾ ਦਵਾਵਾਂਗੇ ਪ੍ਰਸ਼ਾਸਨ ਵੱਲੋਂ ਇਸ ਨੂੰ ਕੋਰਟਾਂ 'ਚ ਪੇਸ਼ ਕਰਿਆ ਗਿਆ ਹੁਣ ਤੁਸੀਂ ਸੰਤੁਸ਼ਟ ਹੋ ਜਿਸ ਦੇ ਪਿੱਛੇ ਤੁਸੀਂ ਇੰਨੀ ਕਾਰਵਾਈ ਕਰ ਰਹੇ ਸੀ ਹਾਂ ਚਾਹ ਪ੍ਰਸ਼ਾਸਨ ਨੇ ਦੇਖੋ ਹੁਣ ਤੱਕ 7 ਤਰੀਕ ਤੋਂ ਲੈ ਕੇ 7 ਤਰੀਕ ਤੱਕ ਕੁਝ ਨਹੀਂ ਸੀ ਹੋਇਆ ਮੈਂ ਸ਼ੁਰੂ ਤੋਂ ਹੀ ਅਸੀਂ ਸਾਰੇ ਰੌਲਾ ਪਾਉਂਦੇ ਸੀ ਕਿ ਕੋਈ ਨਾ ਕੋਈ ਪੋਲਿਟੀਕਲ ਸ਼ੈਲਟਰ ਕੋਈ ਨਾ ਕੋਈ ਕੁਝ ਹੈ ਇਹਦੇ ਪਿੱਛੇ ਜਿਹੜਾ ਇਹਨੂੰ ਗ੍ਰਿਫਤਾਰੀ ਤੋਂ ਇਹਦੀ ਤੇ ਰੋਕ ਰਿਹਾ ਪਰ ਸੀਐਮ ਮਾਨ ਸਾਹਿਬ ਧਿਆਨ ਦੇ ਨਾਲ ਜਦੋਂ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ ਤਾਂ ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ ਤੇ ਸਪੈਸ਼ਲ ਟੀਮਾਂ ਜਿਹੜੀਆਂ ਡਿਪਲੋਏ ਕੀਤੀਆਂ ਤਾਂ ਤੁਸੀਂ ਦੇਖੋ ਕਿ ਹੁਣ ਤੱਕ ਜਿਹੜਾ 30 ਦਿਨਾਂ ਚੋਂ ਗ੍ਰਿਫਤਾਰ ਨਹੀਂ ਸੀ ਹੋਇਆ ਉਹ 2 ਦਿਨਾਂ ਦੇ ਵਿੱਚ ਪੁਲਿਸ ਦੀ ਜਿਹੜੀ ਸਪੈਸ਼ਲ ਇੰਟੈਲੀਜੈਂਸ ਟੀਮ ਨੇ ਫੜ ਲਿਆ ਤਾਂ ਇੱਥੋਂ ਥੋੜਾ ਜਿਹਾ ਹੁਣ ਸਾਡਾ ਡਾਊਟ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਵੱਧ ਰਿਹਾ ਹੈ ਕਿ ਅਸੀਂ ਜੋ ਸਾਡੇ ਮਨ ਦੇ ਵਿੱਚ ਸ਼ੰਕਾ ਹੈਗੀ ਸੀ ਵੀ ਕਿਤੇ ਨਾ ਕਿਤੇ ਇਹਨੂੰ ਬਚਾਇਆ ਜਾ ਰਿਹਾ ਹੈ ਸ਼ਾਇਦ ਹੁਣ ਉਹ ਲੱਗਦਾ ਵੀ ਸਾਨੂੰ ਵੀ ਉਹ ਬਿਲਕੁਲ ਸੱਚ ਸੀ ਤੇ ਅਸੀਂ ਇਸ ਕਰਕੇ ਅੱਗੇ ਆਪਣੇ ਵਕੀਲ ਸਾਹਿਬਾਨਾਂ ਦੇ ਥਰੂ ਮਾਨਯੋਗ ਅਦਾਲਤ ਨੂੰ ਵੀ ਅਸੀਂ ਜਦੋਂ ਪੈਰਵੀ ਹੋਏਗੀ ਕੇਸ ਚੱਲੇਗਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਹਿੰਦੇ ਜੜੀਆਂ ਤਾਰਾਂ ਨੇ ਵੱਧ ਤੋਂ ਵੱਧ ਨਿਕਲ ਕੇ ਆਣ ਤਾਂ ਕਿ ਜੋ ਅਸਲੀ ਦੋਸ਼ੀ ਨੇ ਜੋ ਮਾਸਟਰਮਾਈਂਡ ਮਾਫੀਆ ਜਿਹੜਾ ਹੈ ਰਮੇਟੀ ਚੋਰੀ ਦਾ ਕਿਸ ਤਰ੍ਹਾਂ ਕਾਬੂ ਆਇਆ ਜੀ ਇਹ ਤੇਰੇ ਤੋਂ ਕੁਸਨ ਦੇ ਪ੍ਰਕਰਾਲੇ ਦੇ ਕੋਲੋਂ ਕਾਬੂ ਆਇਆ ਅਸੀਂ ਜਦੋਂ ਹਾਈਕੋਰਟ ਗਏ ਸੀ ਜਦੋਂ ਵਾਪਸ ਆਏ ਹੁੰਦੇ ਆ ਮੇਰੇ ਨਾਲ ਏਸੇ ਗੁਰਦੇਵ ਸਿੰਘ ਸੀ ਜੀ ਪੁਲਿਸ ਪਾਰਟੀ ਸੀ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਤੇ ਅਸੀਂ ਇਹਨੂੰ ਕਾਬੂ ਕਰ ਠੀਕ ਹੈ ਤੋ ਬੜੀ ਮਿਹਨਤ ਕਰਨੀ ਪਈ ਪੁਲਿਸ ਨੂੰ ਹਾਂਜੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਜਿਹੜੇ ਕਿ ਟੀਮਾਂ ਲੱਗੀਆਂ ਸਾਰੀ ਇਹਦੇ ਵਿੱਚ 25 ਸਾਈਬਰ ਗ੍ਰਾਮ ਤੋਂ ਵੀ ਲੱਗੀਆਂ ਸੀ ਪਹਿਲਾਂ ਸੋ ਤੋਂ ਪਹਿਨਾ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀ ਆ ਵਾਈਟ ਗੇ ਦਿੱਤੀ ਹੋਈ ਆ ਉਹਨਾਂ ਨੇ ਪ੍ਰੈਸ ਕਾਨਫਰੈਂਸ ਕੀਤੀ ਜਿਹੜੇ ਟੇਨ ਦੇ ਵਿੱਚ ਪੁਲਿਸ ਖਾਨ ਦੇ ਸਰ ਕਿੰਨੇ ਦਿਨ ਦਾ ਅੱਜ ਦਿਨ ਰਿਮਾਂਡ ਮਿਲੇ ਸਾਨੂੰ 2 ਦਿਨ ਦਾ ਰਿਮਾਂਡ 2 ਦਿਨਾਂ ਦੀ ਮਾਰਕ ਪੁੱਛ ਕੀਚ ਕਰਾਂਗੇ ਉਹ ਪੁੱਛ ਕੀਚ ਕਰਾਂਗੇ ਉਸ ਤੋਂ ਬਾਅਦ ਜੇ ਹੋਰ ਸਾਨੂੰ ਗੋੜਤੀ ਰਿਮਾਂਡ ਅਸੀਂ ਹੋਰ ਲਵਾਂਗੇ